ਤੇ ਕਹਿੰਦੇ ਨੌਜਵਾਨ ਨੇ ਮੇਰੇ ਵੀਰੋ ਜਦੋਂ ਵੀ ਆ ਪਾਈ ਹੈ ਨਾ ਫਲਾਈਂਗ ਤੇ ਨਿਆਰਾ ਹੀ ਲਿਆਤਾ, ਨਿਆਰਾ ਹੀ ਲਿਆਂਦਾ। ਔਰ ਇਹ ਖੇਡ kabaddi ਹੈ। ਕੁਲਵਿੰਦਰ ਧਰਮਪੁਰੇ ਵਾਲਾ ਆ ਗਿਆ, ਕਰਦੇ ਗੱਲ ਰੋਡਿਆਂ ਵਾਲਿਆ।
ਲਓ ਧਰਮਪੁਰੇ ਦੇ ਕੁਲਵਿੰਦਰ ਨੇ kabaddi ਪਾਈ ਹੈ ਕਿ ਧਰਮਪੁਰੇ ਦੇ ਕੁਲਵਿੰਦਰ ਦੇ ਨਾਲ ਟਾਵੇਂ ਟਾਵੇਂ ਖੈਂਦੇ ਮਿੱਤਰਾਂ ਦੇ ਕੱਪ ਤੇ ਕੋਲੇ ਦੇਖ ਲਲਕਰੇ ਪੈਂਦੇ। ਲਓ ਦੋ ਸਿੰਘਾਂ ਦੀ ਟੱਕਰ ਤੇ ਆਓ ਬੱਲੇ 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 raja padhri ਵਾਲਾ ਤੇ ਕੁਲਵਿੰਦਰ ਧਰਮਪੁਰੇ ਦਾ, ਦੋ ਖਿਡਾਰੀਆਂ ਦੇ ਦਰਮਿਆਨ। ਏ ਆਓ ਬੱਲੇ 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 ਬੱਲੇ, ਵਾਹ ਵੇ ਰਾਜਾ, ਵਾਹ ਵੇ ਪੱਧਰੀ ਵਾਲਿਆ, ਆ ਦੁਨੀਆ ਭੰਗੜੇ ਪਾਉਂਦੀ ਐ, ਇੱਥੇ ਰੱਖ, ਥਾਪੀਆਂ ਵੀ ਵੱਜਦੀਆਂ, ਉਂਗਲਾਂ ਵੀ ਚੱਕ
ਵਾਲਿਆ ਕੋਹੇ ਕਰਵਾਉਣ ਵਾਲੀ ਗੱਲ ਕਰ ਦਿੱਤੀ ਹੈ।
ਕੋਹੇ ਨੂਰ ਆਸਟ੍ਰੇਲੀਆ ਦੇ ਵੱਲੋਂ ਆ ਜਾਫੀ ਦੇ ਲਈ 500 ਦੇ ਮਾਣ, ਟਿੱਬੀ ਵਾਲੇ ਦੇ ਲਈ ਕਹਿੰਦੇ ਵੱਡੇ ਮਾਣ ਪੈਰ ਪੁੱਜਦੇ ਹੋ ਗਿਆ। ਮੁਕਾਬਲਾ ਚੋਟੀ ਦਾ, ਜੱਫੇ ਕਹਿੰਦੇ ਬੈਸਟਾਂ ਦੇ ਲੱਗਦੇ ਆ। ਇੱਧਰ ਗੇਮ ਚੇਂਜਰ ਫੇਰ, ਗੇਮ ਚੇਂਜਰ ਫੇਰ, ਗੇਮ ਚੇਂਜਰ ਫੇਰ, raja padhri ਵਾਲਾ ਵੀ ਸਿਰਾ ਲਾਈ ਆਉਂਦਾ। ਇਹ ਜੱਫੇ ਤੋਂ ਖੁਸ਼ ਹੋ ਕੇ ਕੋਹੇ ਨੂਰ ਆਸਟ੍ਰੇਲੀਆ ਦੇ ਵੱਲੋਂ 500 ਦੇ ਮਾਣ ਆ ਗਿਆ।
ਉਹ ਸਾਹਮਣੇ ਪਾਸੇ ਜਾਫੀ ਵੀ ਚੜ ਗਿਆ। ਏ ਗੇਮ ਚੇਂਜਰ ਜਲਾਲ ਵਾਲਿਆ ਸਿਰਾ ਕਰ ਗਿਆ। ਵਾਹਿਗੁਰੂ
ਵਾਹਿਗੁਰੂ। ਹਲਕੀ ਚੋਟ ਮਹਿਸੂਸ ਹੋ ਰਹੀ ਹੈ।
ਓਏ ਹੋਏ ਅੱਗ ਨਿਕਲਦੀ ਬਈ, ਮੈਚ ਕਾਹਦਾ ਵਾਹਿਗੁਰੂ, ਪਰ ਉਹਦੇ ਖਿਡਾਰੀ ਦੇ ਸੱਟ ਲੱਗੀ ਆ।
ਠੀਕ ਹੈ, ਸਿਰ 'ਚ ਸੈਰੀ ਵੱਜਿਆ, ਕੋਈ ਗੱਲ ਨਹੀਂ, ਪਰ ਯਾਰ ਥੋੜਾ ਜਿਹਾ ਕੰਟਰੋਲ ਕਰ ਲਓ ਇੱਥੋਂ ਮੇਰਾ ਵੀਰ ਬਣ ਕੇ। ਮੈਂ ਪ੍ਰਬੰਧਕਾਂ ਨੂੰ ਵੀ ਬੇਨਤੀ ਕਰੂੰਗਾ ਵੀ ਥੋੜਾ ਥੋੜਾ ਭਾਜੀ ਆਪਾਂ ਪਿੱਛੇ ਨੂੰ ਚਲੇ ਜਾਈਏ ਪਲੀਜ਼। ਟੀਮ ਦੇ ਲਈ ਚੱਲ ਵੀ ਕੈਲਰਮ ਵਾਲਿਆ, ਜਿਵੇਂ ਬਾਬੇ ਜੌਨ ਸਿੰਘ ਗਿੱਲ ਨੇ ਆਖਿਆ ਸੀ ਦੁੱਲੇ ਸੁਰਖਪੁਰੀਏ ਨੂੰ ਵੀ ਦੁੱਲਿਆ ਕੌਡੀਆਂ ਦੋ ਦੋ ਪਾ ਦੇ। ਆਓ ਮਸਲਾ ਜਿੱਤ ਦਾ ਬਣ ਗਿਆ, ਮਸਲਾ ਹਿੰਡ ਦਾ ਬਣ ਗਿਆ, ਮਸਲਾ ਜਿੱਤ ਦਾ ਬਣ ਗਿਆ। ਅੱਜ ਵੀ ਉਹੀ ਗੱਲ ਹੋਈ ਪਈ ਹੈ ਨੌਜਵਾਨੋ। ਆਓ ਸਾਹਮਣੇ ਪੱਧਰੀ ਵਾਲਾ ਰਾਜਾ, raja padhri ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਤੇ ਪੁਆਇੰਟ ਪੱਧਰੀ ਵਾਲੇ ਰਾਜੇ ਦਾ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜਾ ਜੁੜਿਆ। ਅਗਲੀ kabaddi ਖੇਡ ਮੈਦਾਨ ਦੇ ਵਿੱਚ ਫੇਰ ਬੁਲਟ ਖੀਰਾ ਵਾਲੀ ਆ, ਲਈ ਕੈਲਰਮ ਵਾਲਾ ਰਵੀ ਅਗਲੀ kabaddi ਪਾ ਰਿਹਾ।
ਬੁਲਟ
ਆਓ ਚਾਰ ਜਾਫੀਆਂ ਦੇ ਵਿੱਚ ਹੁਣ ਕੌਣ ਇਸ ਨੌਜਵਾਨ ਦੇ ਨਾਲ ਕਰਦਾ ਦੋ ਹੱਥ। ਔਰ ਜਿਵੇਂ ਪੁਰਾਣੇ ਕਮੈਂਟੇਟਰ ਬਾਈ ਭੂਰੇ ਹੋਣੀ ਗੱਲ ਕਰਦੇ ਹਾਕਮ ਵਾਲੀਏ ਕਿ 1 2 3 ਅਸੀਂ 4 ਹਾਂ ਭਰਾ, ਜਿਹੜਾ ਚੰਗਾ ਲੱਗੇ ਹੱਥ ਉਸੇ ਨੂੰ ਤੂੰ ਲਾ। ਔਰ raja padhri ਵਾਲਾ ਲੱਗ ਗਿਆ ਚੰਗਾ ਏ ਸਵਾਦ ਬਾਹਰ raja padhri ਵਾਲਿਆ, ਬਾਹਰ raja padhri.
ਲੱਡੇ ਨੇ ਤਿਆਰੀ ਕੀਤੀ ਸਰਦਾਰ ਨੇ।
ਲੱਡਾ ਬੱਲਪੁਰੀਆਂ ਵਾਲਾ ਲੱਡਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ ਹੈ। ਚਾਰ ਨੇ ਹੁਣ, ਚਾਰਾਂ ਦੇ ਵਿੱਚੋਂ ਕੌਣ? ਅੱਜ ਦਾ ਦਿਨ ਦੌਲੋ ਨੰਗਲ ਦੇ kabaddi ਕੱਪ ਦਾ ਹੈ। ਧੰਨ ਧੰਨ ਬਾਬਾ ਹੀਰਾ ਸਿੰਘ ਜੀ, ਧੰਨ ਧੰਨ ਬਾਬਾ ਬਲਵੰਤ ਸਿੰਘ ਜੀ, ਉਹਨਾਂ ਦੀ ਨਿੱਘੀ ਅਤੇ ਮਿੱਠੀ ਯਾਦ ਵਿੱਚ ਵੱਡਾ ਖੇਡ ਮੇਲਾ ਤੇ ਪੱਧਰੀ ਵਾਲਾ ਰਾਜਾ ਫੇਰ ਜੱਫਾ ਲਾ ਕੇ ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜੁੜਦਾ ਹੋਇਆ। ਲਓ ਅਗਲੀ kabaddi.